ਚਲੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਘੋੜਾ ਕਿਹੜੀ ਨਸਲ ਦਾ ਜੀ?
ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਹੀ ਜੀ ਆਇਆਂ ਨੂੰ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਇਹ ਦਲ ਪੰਥ ਢਾਬਸਰ ਸਾਹਿਬ, ਫਿਰੋਜ਼ਪੁਰ, ਪਿੰਡ ਕਰੀ ਕਲਾਂ ਤੋਂ ਜੀ। ਦਰਸ਼ਨ ਬਾਬਾ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ, ਇਹਨਾਂ ਦਾ ਇਹ ਸਾਰਾ ਦਲ ਪੰਥ ਆ ਜੀ। ਤੇ ਪਰਲੇ ਪਾਸੇ ਉਹਨਾਂ ਦਾ ਲੰਗਰ ਚੱਲ ਰਿਹਾ ਜੀ ਤੇ ਇੱਧਰ ਸਾਰਾ ਦਲ ਪੰਥ ਆ ਜੀ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਦਾ ਗੱਦੀ ਵਾਲਾ ਘੋੜਾ ਜੀ। ਇਹਦੇ ਤੇ ਕੋਈ ਸਵਾਰੀ ਨਹੀਂ ਕਰਦੇ, ਇਹ ਸਿਰਫ ਗੱਦੀ ਦਾ ਹੀ ਘੋੜਾ ਜੀ। ਇਹ ਸਾਰੇ ਘੋੜਿਆਂ ਤੋਂ ਅੱਗੇ ਮੋਹਰੀ ਇਹ ਚੱਲਦਾ ਜੀ, ਠੀਕ ਹੈ ਜੀ। ਤੇ ਬਾਕੀ ਘੋੜੇ ਸਾਰੇ ਇਹ ਮਹਾਰਾਜ ਦੇ ਮਤਲਬ ਰਾਖੀ ਨੇ, ਸਾਰੇ ਇੱਥੇ ਸੇਵਾ ਕਰਦੇ ਆ ਕੇ ਜੀ। ਇਹ ਪਿੰਡ ਦੇ ਵੱਖੋ ਵੱਖ ਪਿੰਡਾਂ ਤੋਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਜਿਹੜੇ ਇੱਥੇ ਸੇਵਾ ਕਰਦੇ ਨੇ।
ਇਹ ਬਾਬਾ ਜੀ, ਇਹ ਢਾਬਸਰ ਦੇ
ਹਾਂਜੀ, ਇਹ ਜਿਹੜਾ ਮੇਨ ਸਥਾਨ ਹੈ ਢਾਬਸਰ ਪੱਧਰੀ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਬਾਬਾ ਸ਼ਹੀਦ ਜੀ ਫਿਰੋਜ਼ਪੁਰ ਗਏ ਸੀਗੇ ਜੀ। ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀ 2200 ਘੋੜਸਵਾਰਾਂ ਨਾਲ ਉੱਥੇ ਸਥਾਨ ਪ੍ਰਗਟ ਕੀਤਾ ਜੀ। ਉੱਥੇ ਬਹੁਤ ਹੀ ਵਿਸ਼ਾਲ ਤੇ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਇਸ ਦਲ ਪੰਥ ਦੇ ਜਿਹੜੇ ਮੁਖੀ ਆ ਬਾਬਾ ਸੁਖਮਨ ਸਿੰਘ ਜੀ, ਜਿਹੜੇ ਜਥੇਦਾਰ ਆ, ਉਹ ਇਹ ਸਾਰੇ ਘੋੜਿਆਂ ਦੀ ਦੇਖ ਰੇਖ ਸਾਂਭ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਧਰੋਂ ਵੀਡੀਓ ਬਣਾਈਂ ਇੱਕ ਕਲਿੱਪ।
ਬਾਬਾ ਜੀ, ਇਹ ਘੋੜੀ ਕਿਹੜੀ ਨਸਲ ਦੀ ਆ ਜੀ?
ਇਹ ਵਾਹਿਗੁਰੂ ਜੀ, ਇਹ ਜਿਹੜਾ ਘੋੜਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੱਦੀ ਵਾਲਾ ਘੋੜਾ ਜੀ। ਇਹਦੇ ਉੱਤੇ ਕੋਈ ਸਵਾਰੀ ਨਹੀਂ ਕਰਦਾ। ਇਹ ਸਾਰੇ ਘੋੜਿਆਂ ਤੋਂ ਅੱਗੇ ਗੱਦੀ ਵਾਲਾ ਘੋੜਾ ਜਿਹੜਾ ਦਲ ਪੰਥ ਦੇ ਵਿੱਚ ਛੱਡਿਆ ਜਾਂਦਾ, ਇਹ ਉਹ ਘੋੜਾ ਜੀ।
ਠੀਕ ਆ ਜੀ।
ਹਾਂਜੀ।
ਤੇ ਬਾਬਾ ਜੀ, ਆਪਣਾ ਦਲ?
ਇਹ ਦਲ ਮਾਤਾ ਭਾਗ ਕੌਰ ਜੀ ਸੰਪਰਦਾਇ ਢਾਬਸਰ ਸਾਹਿਬ, ਪਿੰਡ ਕਰੀ ਕਲਾਂ ਫਿਰੋਜ਼ਪੁਰ ਤੋਂ ਜੀ ਸਾਰਾ।
ਅੱਜ ਘੜੀ ਘੜੀ ਭਾਗਾਂ ਵਾਲੀ ਆ ਵੀ ਅੱਜ ਸਾਨੂੰ ਢਾਬਸਰ ਵਾਲੇ ਬਾਬੇ ਜੀ ਦੇ ਦਰਸ਼ਨ ਹੋ ਗਏ। ਸਾਡੇ ਪਿੰਡ ਦੇ ਸੀਗੇ ਬਾਬਾ ਪਿਆਰ ਸਿੰਘ ਜੀ, ਅਸੀਂ ਅੱਜ ਇਹਨਾਂ ਦੇ ਵਿੱਚ ਹੀ ਬਾਬਾ ਪਿਆਰ ਸਿੰਘ ਜੀ ਦੇਖਦੇ ਹਾਂ। ਇਹਨਾਂ ਦੇ ਦਰਸ਼ਨ ਹੋ ਗਏ, ਬਾਬਾ ਪਿਆਰ ਜੀ ਦੇ ਦਰਸ਼ਨ ਹੋ ਗਏ।
ਵੇਖੋ ਜੀ, ਇਸ ਦਲ ਪੰਥ ਦੇ ਵਿੱਚ ਐਡੀ ਕੁ ਮਹਾਰਾਜ ਦੀ ਕਿਰਪਾ ਵਰਤਦੀ ਆ ਜੀ। ਉਧਰਲੇ ਪਾਸੇ ਬਾਬਾ ਦਰਸ਼ਨ ਸਿੰਘ ਜੀ ਮਹਾਂਪੁਰਖ ਆ ਜੀ ਜਿਹੜੇ, ਉਹ ਸੋਨੇ ਦੇ ਵਰਕ ਵਾਲੀਆਂ ਮਠਿਆਈਆਂ, ਚਾਂਦੀ ਦੇ ਵਰਕ ਵਾਲੀਆਂ ਮਠਿਆਈਆਂ, ਮਕਰੋਨੀ, ਪੀਜੇ, ਪਾਸਤਾ, ਗੋਲ ਗੱਪੇ, ਇਹੋ ਜਿਹੇ ਲੰਗਰ ਲਾ ਕੇ ਤੇ ਇੱਥੋਂ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ ਜੀ। ਤੇ ਇਸ ਪਾਸੇ ਜਿਹੜੇ ਸਾਰੇ ਹੀ ਆਪਣੇ ਮੁੰਡੇ ਆ ਜੀ, ਸਾਰੇ ਤੁਹਾਨੂੰ ਇੱਥੇ ਨਵੇਂ ਮੁੰਡੇ ਸੇਵਾ ਕਰਦੇ ਦਿਖਾਈ ਦੇਣਗੇ। ਤੇ ਸਾਰੇ ਹੀ ਦਲ ਪੰਥ ਦੇ ਵਿੱਚ ਤੁਸੀਂ ਵੇਖੋਗੇ ਬੜੇ ਹੀ ਚਾਅ ਤੇ ਸਤਿਕਾਰ ਨਾਲ ਇਹਨਾਂ ਘੋੜਿਆਂ ਦੀ ਸੇਵਾ ਕੀਤੀ ਜਾਂਦੀ ਆ ਜੀ। ਤੇ ਇਸ ਬਾਬਾ ਜੀ ਦੇ, ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਅਸੀਂ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ ਜੀ।
ਆਓ ਤੁਹਾਨੂੰ ਦਲ ਦੇ ਵਿੱਚ ਹੋਰ ਰੰਗ ਦਿਖਾਉਂਦੇ ਆ।
ਦਿਖਾਉਣੇ ਆ ਜੀ।
ਇਹ ਬਾਬਾ ਜੀ ਕਿਹੜੀ ਨਸਲ ਦਾ ਜੀ?
ਜਿਹੜਾ ਇਹ ਘੋੜਾ ਹੈ ਜੀ, ਇਹ ਘੋੜਾ ਇਸ ਟਾਈਮ ਬੱਗੀ ਤੇ ਚੱਲਦਾ ਜੀ।
ਠੀਕ ਆ ਜੀ।
ਤੁਹਾਨੂੰ ਬੱਗੀਆਂ ਦੇ ਵੀ ਦਰਸ਼ਨ ਕਰਾਉਣੇ ਆ। ਜਦੋਂ ਇਹ ਘੋੜਾ ਬੱਗੀ ਤੇ ਚੱਲਦਾ ਜੀ ਤੇ ਇੱਕ ਵਾਰ ਸਾਰੇ ਮਤਲਬ ਕੇਂਦਰ ਦਾ ਦ੍ਰਿਸ਼ ਬਣ ਜਾਂਦਾ ਜੀ, ਦੇਖਣ ਯੋਗ ਬਣ ਜਾਂਦਾ। ਇਹ ਮਾਰਵਾੜੀ ਨਸਲ ਦਾ ਘੋੜਾ ਜੀ।
ਠੀਕ ਆ ਜੀ।
ਹਾਂਜੀ, ਆ ਜਾਓ,
ਆ ਜਾਓ।
ਇੱਧਰ ਆ। ਹੁਣ ਜੀ ਇਹਦੇ ਕੋਲ ਆ ਜਾਓ।
ਅੱਛਾ ਜੀ।
ਇਹ ਘੋੜਾ ਵੀ ਗੰਗਾ ਨਗਰ ਤੋਂ ਬਾਬਾ ਜੀ ਨੂੰ ਮਤਲਬ ਭੇਟਾ 'ਚ ਕਿਸੇ ਨੇ ਦਿੱਤਾ ਸੀਗਾ ਜੀ। ਤੇ ਇਹ ਵੀ ਇੱਕ ਬਹੁਤ ਹੀ ਪਿਓਰ ਤੇ ਮਾਰਵਾੜੀ ਨਸਲ ਦਾ ਘੋੜਾ ਜੀ। ਇਹਦੇ ਉੱਤੇ ਸਿੰਘ ਚੜ੍ਹ ਕੇ ਨਿਸ਼ਾਨਾ ਨਗਾਰਿਆਂ ਦੀ ਸੇਵਾ ਕਰਦੇ ਆ ਤੇ ਨਾਲੇ ਕਿੱਲੇ ਜੁੱਟਦੇ ਆ ਜੀ, ਦੌੜਾਂ ਲਵਾਉਂਦੇ ਆ।
ਠੀਕ ਆ ਜੀ।
ਵੀਡੀਓ ਤੂੰ ਸਾਡੀ ਵੀ ਪ੍ਰੋਪਰ ਨਾਲ ਉਵੇਂ ਬਣਾਇਆ ਕਰ ਜਿਵੇਂ ਅਸੀਂ ਬੋਲਦੇ ਦੱਸਦੇ ਆ। ਹੁਣ ਉਹ ਵਛੇਰੇ ਕੋਲ ਚੱਲੀਏ ਜੀ।
ਇਹ ਕਿਹੜੀ ਲਾਈਨ ਦਾ ਘੋੜਾ ਜੀ?
ਹਾਂਜੀ, ਇਹ ਜਿਹੜਾ ਘੋੜਾ ਜੀ ਚੰਗੀ ਤਰ੍ਹਾਂ ਵਿਖਾਓ ਸੰਗਤੋ। ਇਹ ਜਿਹੜਾ ਘੋੜਾ ਇਸ ਟਾਈਮ ਜਿਹੜੇ ਚੰਗੇ ਚੰਗੇ ਜਿਹੜੇ ਘੋੜਾ ਪਾਲਕ ਬਰੀਡਰ ਨੇ ਉਹਨਾਂ ਨੂੰ ਤਾਂ ਇਹ ਦੇਖ ਕੇ ਹੀ ਸਮਝ ਆ ਜਾਣੀ ਆ ਵੀ ਇਹ ਘੋੜਾ ਅਬਲਕ ਘੋੜਾ ਏ ਤੇ ਇਸ ਟਾਈਮ ਇਹ ਘੋੜੇ ਦੀ ਕਿੰਨੀ ਡਿਮਾਂਡ ਆ ਜੀ। ਤੇ ਇਹ ਵੀ ਦਲ ਪੰਥ ਦੇ ਵਿੱਚ ਹਜੇ ਬੱਚਾ ਵਛੇਰਾ ਤਿਆਰ ਹੁੰਦਾ ਪਿਆ ਜੀ ਤੇ ਹੌਲੀ ਹੌਲੀ ਮਹਾਰਾਜ ਕਿਰਪਾ ਕਰੇ ਇਹ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵਿਸ਼ਾਲ ਘੋੜਾ ਇਹ ਤਿਆਰ ਹੋਏਗਾ। ਇਹਦੇ ਵੱਲ ਮਾੜੀ ਜਿਹੀ ਨਿਗਾਹ ਮਰਾਓ, ਇਹਦੇ ਕੰਨ ਵੇਖੋ ਜੀ, ਕੰਨ ਬਹੁਤ ਹੀ ਜ਼ਿਆਦਾ ਸੁੰਦਰ, ਦੋਵੇਂ ਕੰਨ।
ਤੇ ਆ ਇਹਦਾ ਮੱਥਾ ਤੇ ਇਹਨੂੰ ਜਿਵੇਂ ਮਰਜ਼ੀ ਹੱਥ ਲਾਓ ਜੀ, ਇਹ ਬਹੁਤ ਹੀ ਪਿਆਰੇ ਮਹਾਰਾਜ ਸ਼ਹੀਦ ਸਿੰਘਾਂ ਦੇ ਘੋੜੇ ਆ ਜੀ। ਤੇ
ਇਹ ਕਿੰਨੇ ਮੰਥ ਤੋਂ ਗਿਆ ਹੋਊ ਇਹ?
ਇਹ ਜੀ ਪੂਰੇ 17 ਮਹੀਨਿਆਂ ਦਾ ਵਛੇਰਾ ਜੀ।
ਠੀਕ ਹੈ ਜੀ।
ਹਾਂਜੀ।
ਕੱਦ ਕਿੰਨਾ ਕੱਢੂ ਇਹ?
ਇਹ ਕੱਦ ਜੀ ਘੱਟੋ ਘੱਟ ਵੀ ਇਹਨੂੰ ਮਹਾਰਾਜ ਦੀ ਕਿਰਪਾ ਨਾਲ 64-65 ਇੰਚ ਬਣਨਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ।
ਆਹ ਕਿਹੜਾ ਜੀ?
ਹਾਂ, ਕਰ ਸਟਾਰਟ। ਹਾਂਜੀ।
ਇਹ ਕਿਹੜੀ ਨਸਲ ਦਾ ਜੀ?
ਇਹ ਵੀ ਘੋੜਾ ਜੀ ਬਹੁਤ ਹੀ ਪਿਆਰਾ ਤੇ ਨਿਸ਼ਾਨਾ ਵਾਲਾ ਘੋੜਾ ਜੀ। ਅੱਜ ਥੋੜਾ ਜਿਹਾ ਖਰਾਬ ਕਰਦਾ ਪਿਆ ਮੀਂਹ ਮੂੰਹ ਕਰਕੇ। ਇਹ ਵੀ ਨਗਾਰਿਆਂ ਤੇ ਘੋੜਾ ਛੱਡਿਆ ਜਾਂਦਾ। ਇਹਦਾ ਰੰਗ ਤੇ ਇਹਦਾ ਇਹ ਸਾਰਾ ਡਿਫਰੈਂਟ ਆ ਜੀ, ਇਹਦਾ ਰੰਗ ਕਰਕੇ ਜੀ।
ਠੀਕ ਹੈ ਜੀ।
ਹਾਂਜੀ। ਤੇ ਜਦੋਂ ਇਹਨੂੰ ਲਗਾਮ ਪੈ ਜਾਂਦੀ ਹੈ ਇਸ ਘੋੜੇ ਨੂੰ, ਤੇ ਉਸ ਤੋਂ ਬਾਅਦ ਇਹ ਜਿਹੜੀ ਦੌੜ ਤੇ ਕਿੱਲੇ ਜੁੱਟਣਾ, ਉਸ ਲਈ ਇਹ ਪਰਫੈਕਟ ਘੋੜਾ ਜੀ, ਬਹੁਤ ਵਧੀਆ ਘੋੜਾ ਜੀ ਸਾਡੇ ਦਲ ਪੰਥ।
ਠੀਕ ਹੈ ਜੀ। ਇਹ ਘੋੜਾ ਕਿਹੜਾ ਜੀ?
ਇਹ ਘੋੜਾ ਵੀ ਨਿਸ਼ਾਨਾ ਵਾਲਾ ਜੀ।
ਇਹ ਕਿਹੜੀ ਲਾਈਨ ਦਾ ਜੀ ਇਹ?
ਇਹਦੇ ਉੱਤੇ ਸਾਡੇ ਜਿਹੜੇ ਨਿੱਕੇ ਨਿੱਕੇ ਨਿਹੰਗ ਸਿੰਘ ਪੂਰਾ ਇਹਨਾਂ ਨੂੰ ਤਿਆਰ ਕਰਕੇ, ਕਮਰ ਕੱਸੇ ਕਰਕੇ ਇਹਨਾਂ ਉੱਤੇ ਨਿਸ਼ਾਨਾ ਤੇ ਦਲ ਪੰਥ ਗਾਂਹ ਚੱਕਰਵਰਤੀ ਕਰਦੇ ਆ ਜੀ। ਇਹ ਘੋੜਾ ਜੀ ਚੰਬਾ ਘੋੜਾ ਜੀ, ਤੇ ਬਹੁਤ ਹੀ ਕੰਨ ਵੇਖੋ ਇਹਦੇ, ਗਰਦਨ ਤੇ ਡਾਬੇ, ਇੱਕ ਪੱਟ ਤੇ ਡਾਬੇ, ਇਹ ਵੀ ਵੇਖਣ ਨੂੰ ਬਹੁਤ ਹੀ ਡਿਫਰੈਂਟ ਹੈ ਜੀ।
ਇਹ ਕਿਹੜੀ ਲਾਈਨ ਦਾ ਜੀ?
ਇਹ ਜੀ ਬਹੁਤ ਹੀ ਡਿਫਰੈਂਟ ਲਾਈਨ ਦਾ ਮੰਨਿਆ ਜਾਂਦਾ, ਕਿਉਂਕਿ ਇਹ ਸਾਰੇ ਪੈਰ ਇਹਦੇ ਚਿੱਟੇ ਆ ਜੀ, ਸਾਰੇ ਪੈਰ ਚਿੱਟੇ ਤੇ ਮੱਥਾ ਇਹਦਾ ਚਿੱਟਾ ਜੀ। ਇਹ ਸਵਾਰੀ ਲਈ ਬਹੁਤ ਜ਼ਿਆਦਾ ਜੀ ਮੰਨਿਆ ਜਾਂਦਾ, ਕਿਉਂਕਿ ਇਹਨੂੰ ਧੁੱਪੇ ਇਹ ਇਸ ਰੰਗ ਨੂੰ ਸਿਆਲ 'ਚ ਇਹਨੂੰ ਜਿਵੇਂ ਮਰਜ਼ੀ ਆਪਾਂ ਤੋਰ ਸਕਦੇ ਹਾਂ ਜੀ। ਇਹ ਘੋੜੇ ਦੀ ਇਹ ਖਾਸੀਅਤ ਆ ਜੀ।
ਇਹਦਾ ਕੱਦ ਕਿੰਨਾ ਜੀ?
ਇਹ ਆਮ ਘੋੜਿਆਂ ਨਾਲੋਂ, ਜਿਹੜੇ ਘਰੇ ਬੰਨੇ ਹੁੰਦੇ ਘੋੜੇ, ਉਹਨਾਂ ਘੋੜਿਆਂ ਦੇ ਨਾਲੋਂ ਇਹ ਦੁੱਗਣੇ ਪਾਵਰਫੁਲ ਤੇ ਸ਼ਕਤੀਸ਼ਾਲੀ ਮੰਨੇ ਜਾਂਦੇ, ਕਿਉਂਕਿ ਇਹਨਾਂ ਨੇ ਜਿਵੇਂ ਤੁਸੀਂ ਵੇਖਿਆ ਰਾਤ ਮੀਂਹ ਪਿਆ, ਤੁਸੀਂ ਵਿਖਾ ਸਕਦੇ ਹੋ ਜਿਵੇਂ ਰਾਤ ਮੀਂਹ ਪਿਆ, ਇਹਨਾਂ ਨੇ ਆਪਦੇ ਉੱਤੇ ਹੀ ਮੀਂਹ ਗੜੇ, ਪਿਛਲੀ ਵਾਰ ਜਦੋਂ ਅਸੀਂ ਇੱਥੇ ਆਏ ਸੀ ਉਦੋਂ ਗੜੇ ਵੀ ਪਏ ਸੀਗੇ ਜੀ। ਧੁੱਪਾਂ ਹਨੇਰੀਆਂ ਇਹਨਾਂ ਨੇ ਆਪਦੇ ਉੱਤੇ ਲੰਘਾਉਣੀਆਂ ਹੁੰਦੀਆਂ ਜੀ। ਇਸ ਲਈ ਇਹ ਘੋੜਾ ਬਹੁਤ ਹੀ ਸ਼ਾਨਦਾਰ ਇਸ ਬਾਬਾ ਜੀ ਦਾ ਘੋੜਾ ਜੀ। ਨਾ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਘੋੜਾ ਤੁਸੀਂ ਵੇਖ ਸਕਦੇ ਜੇ, ਜਿਹੜੇ ਆਮ ਚੰਗੇ ਘਰਾਂ ਦੇ ਵਿੱਚ ਘੋੜੇ ਹੁੰਦੇ ਆ ਉਸ ਤੋਂ ਚੰਗੇ ਬਲੱਡ ਲਾਈਨ ਦਾ ਘੋੜਾ ਜੀ ਇਹ, ਕਹਿਣ ਦਾ ਭਾਵ।
ਠੀਕ ਹੈ ਜੀ।
ਹਾਂਜੀ। ਇਹ ਤਿੰਨ ਰੰਗ ਬਦਲਦਾ ਜੀ, ਇਹ ਕਾਲਾ ਵੀ ਹੋ ਜਾਂਦਾ, ਇਹ ਨੀਲਾ ਵੀ ਹੋ ਜਾਂਦਾ ਜੀ।
ਇਹ ਕਿੰਨੇ ਮੰਥ ਦਾ ਹੈ? ਠੀਕ ਹੈ ਜੀ।
ਹਾਂਜੀ।
ਇਹ ਕੱਦ ਕਿੰਨਾ ਇਹਦਾ?
ਇਹਦਾ ਹੋ ਗਿਆ ਜੀ 62, 62.5 ਇੰਚ ਕਰ ਦਿੰਦਾ ਕਹਿ ਸਕਦੇ।
ਓਕੇ, ਕਿੰਨੇ ਮੰਥ ਹੋ ਗਿਆ?
ਹਾਂਜੀ, ਇਹ ਹੈਗਾ ਜੀ 3 ਕੁ ਸਾਲ ਦਾ ਘੋੜਾ, 4 ਸਾਲ ਦਾ ਘੋੜਾ ਜੀ।
ਓਕੇ ਜੀ।
ਹਾਂਜੀ।
ਚਲੋ ਆ ਜਾਓ, ਦੂਆ ਦਿਖਾਓ ਜੀ।
ਹਾਂ, ਬਸ ਕਰੀਏ ਹੁਣ, ਚੜ੍ਹਦੀ ਕਲਾ ਹੋ ਗਈ। ਬਸ ਇਹਨਾਂ ਦਾ ਆਪੇ ਹੀ ਚਲਾਉਣ ਦੇ ਨਾ, ਚੱਲਣ ਦੇ।
ਪੂਰੀ ਪੂਰੀ ਆ ਢਾਲ ਲਵਾ ਕਰਾ ਰਗੜੇ। ਵਾਗੜੂ, ਥੋੜਾ ਜਿਹਾ ਜੋੜਾ ਤੁਹਾਡੇ ਕੋਲ ਪਿੱਛੇ ਰਗੜਾ ਲੱਗਦਾ। ਸ਼ਹੀਦੀ ਰਗੜਾ।
ਆ ਜਾਓ, ਆ ਜਾਓ, ਕੋਈ ਨਹੀਂ, ਇੱਧਰ ਹੀ ਆ ਜਾਓ। ਇੱਥੇ ਆਓ ਹੁਣ ਵੀਰ, ਆਹ ਵਛੇਰਿਆਂ ਦਾ ਦੱਸੀ।
ਤੇਰੇ ਵਾਲੇ ਘੋੜੇ ਦੇ ਉੱਤੇ ਬਹਾ ਕੇ ਫੋਟੋ ਖਿਚਾ ਦਾਂ। ਆ ਵੀਰੋਂ।
ਓਏ ਵਿਖਾ, ਵਿਖਾ ਇੰਦਾ ਐਵੇਂ ਵਿਖਾ। ਹਾਂਜੀ ਖਾਲਸਾ ਜੀ, ਜਿਹੜੇ ਇਹ ਵਛੇਰੇ ਨੇ ਇਹ ਤਿਆਰ ਹੁੰਦੇ ਪਏ ਜੀ। ਇਹ ਬਹੁਤ ਹੀ ਚੰਗੀ ਨਸਲ ਦੇ ਤੇ ਬਹੁਤ ਹੀ ਅਲੱਗਾ ਕੁਆਲਿਟੀ ਦੇ ਵਛੇਰੇ ਤਿਆਰ ਹੁੰਦੇ ਪਏ ਆ। ਤੁਸੀਂ ਆਪ ਵੇਖ ਸਕਦੇ ਜੇ। ਇਹ ਜਿਹੜੀਆਂ ਚੰਗੀਆਂ ਪੰਜਾਬ ਦੇ ਵਿੱਚ ਚੰਗੀਆਂ ਬਲੱਡ ਲਾਈਨਾਂ, ਇਹ ਉਹਨਾਂ ਦੇ ਬੱਚੇ ਆ ਜੀ। ਤੇ ਬੜੇ ਸ਼ੌਂਕ ਨਾਲ ਸਾਰੀ ਸੰਗਤ ਸਾਡੀ, ਸਾਰੇ ਮੁੰਡੇ ਇਹਨਾਂ ਨੂੰ ਬਹੁਤ ਹੀ ਪ੍ਰੇਮ ਪਿਆਰ ਨਾਲ ਸਾਂਭਦੇ ਆ ਜੀ।
ਆ ਜੀ ਆਪਣਾ ਅਸਲ ਪੰਜਾਬ। ਨਸ਼ਿਆਂ ਤੋਂ ਰਹਿਤ।
ਬੋਲੇ ਸੋ ਨਿਹਾਲ। ਚਲਾ ਇੱਧਰ ਪਹਿਰੇ ਚੱਲਣੇ ਜੇ। ਸਤਿ ਸ੍ਰੀ ਅਕਾਲ।